ਦੋਸਤੋ, ਕੀ ਤੁਸੀਂ ਕਦੇ ਸੋਚਿਆ ਹੈ ਕਿ ਤੁਹਾਡੇ ਹਾਲਾਤ ਤੁਹਾਨੂੰ ਰੋਕਣ ਲਈ ਨਹੀਂ, ਬਲਕਿ ਮਜ਼ਬੂਤ ਕਰਨ ਦੇ ਲਈ ਹਨ? ਕੀ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਹਾਰ ਮੰਨਣ ਵਾਲੇ ਸਮੇਂ ਵਿੱਚ ਕਦਮ ਰੋਕਦੇ ਹੋ? ਤੁਸੀਂ ਜਿਹੜਾ ਰਾਹ ਚੁਣਦੇ ਹੋ, ਕੀ ਤੁਸੀਂ ਉਸ ਵਿੱਚ ਆਉਣ ਵਾਲੀਆਂ ਚੁਣੌਤੀਆਂ ਲਈ ਤਿਆਰ ਹੋ? ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਇਸ ਵਲੌਗ ਵਿੱਚ। ਮੇਰੀ ਇਸ ਵੀਡੀਓ ਨੂੰ ਬਿਨਾਂ ਸਕਿਪ ਕਰੇ ਪੂਰਾ ਦੇਖਿਓ। ਤਾਂ ਚਲੋ ਸ਼ੁਰੂ ਕਰਦੇ ਹਾਂ ਇੱਕ ਛੋਟੀ ਕਹਾਣੀ ਦੇ ਨਾਲ, ਜੋ ਤੁਹਾਨੂੰ ਇਹ ਸਮਝਾਏਗੀ ਕਿ ਹਕੀਕਤ ਵਿੱਚ ਹਰ ਮੁਸ਼ਕਲ ਸਾਨੂੰ ਮਜ਼ਬੂਤ ਬਣਾਉਂਦੀ ਹੈ। ਇੱਕ ਬੀਜ ਜੋ ਅੰਧੇਰੇ ਵਿੱਚ ਮਿੱਟੀ ਵਿੱਚ ਦੱਬਿਆ ਹੁੰਦਾ ਹੈ, ਉਸ ਨੂੰ ਲੱਗਦਾ ਹੈ ਕਿ ਹੁਣ ਉਸ ਦੀ ਜ਼ਿੰਦਗੀ ਖਤਮ ਹੋ ਗਈ ਹੈ। ਪਰ ਉਹੀ ਬੀਜ ਹਾਰ ਨਹੀਂ ਮੰਨਦਾ। ਇੱਕ ਦਿਨ ਉਹ ਮਿੱਟੀ ਨੂੰ ਚੀਰ ਕੇ ਬਾਹਰ ਆਉਂਦਾ ਹੈ ਅਤੇ ਇੱਕ ਵੱਡਾ ਦਰੱਖਤ ਬਣ ਜਾਂਦਾ ਹੈ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਤੁਹਾਡੇ ਹਾਲਾਤ ਤੁਹਾਨੂੰ ਖਤਮ ਕਰਨ ਲਈ ਨਹੀਂ, ਸਗੋਂ ਤੁਹਾਨੂੰ ਮਜ਼ਬੂਤ ਬਣਾਉਣ ਲਈ ਹਨ। ਜਿਹੜਾ ਇਨਸਾਨ ਹਾਰ ਨਹੀਂ ਮੰਨਦਾ, ਉਹ ਅਖੀਰ ਵਿੱਚ ਆਪਣੀ ਮੰਜ਼ਿਲ ਤੱਕ ਪੁੱਜਦਾ ਹੈ। ਅੱਜ ਤੁਸੀਂ ਥੱਕ ਹੋ ਥੱਕੇ ਹੋ ਸਕਦੇ ਹੋ, ਡਿੱਗੇ ਹੋ ਸਕਦੇ ਹੋ, ਪਰ ਹਾਰ ਕਦੇ ਨਹੀਂ ਮੰਨਣੀ। ਆਪਣੀਆਂ ਛੋਟੀਆਂ-ਛੋਟੀਆਂ ਕੋਸ਼ਿਸ਼ਾਂ ਜਾਰੀ ਰੱਖੋ, ਕਿਉਂਕਿ ਉਹੀ ਇੱਕ ਦਿਨ ਤੁਹਾਨੂੰ ਉਸ ਮੁਕਾਮ 'ਤੇ ਲੈ ਜਾਣਗੀਆਂ ਜਿੱਥੇ ਤੁਸੀਂ ਅੱਜ ਸੋਚ ਵੀ ਨਹੀਂ ਸਕਦੇ। ਤਾਂ ਦੋਸਤੋ, ਆਪਣੀ ਹਰ ਕੋਸ਼ਿਸ਼ ਨੂੰ ਇੱਕ ਕਦਮ ਸਮਝੋ। ਕਾਮਯਾਬੀ ਇੱਕ ਵੱਡੀ ਛਾਲ ਨਾਲ ਨਹੀਂ, ਸਗੋਂ ਛੋਟੇ-ਛੋਟੇ ਕਦਮਾਂ ਨਾਲ ਮਿਲਦੀ ਹੈ। ਹਮੇਸ਼ਾ ਯਾਦ ਰੱਖੋ, ਤੁਸੀਂ ਰੁਕ ਸਕਦੇ ਹੋ, ਪਰ ਹਾਰ ਕਦੇ ਨਹੀਂ। ਦੋਸਤੋ, ਹਰ ਕੋਈ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਚਾਹੁੰਦਾ ਹੈ, ਪਰ ਅਸਲ ਸਵਾਲ ਇਹ ਹੈ ਕਿ ਉਹ ਉਸ ਸਫ਼ਰ ਲਈ ਤਿਆਰ ਹੈ ਜਿੱਥੇ ਰਾਹ ਆਸਾਨ ਨਹੀਂ, ਪਰ ਮੰਜ਼ਿਲ ਖੂਬਸੂਰਤ ਹੁੰਦੀ ਹੈ। ਸੋਚੋ, ਇੱਕ ਚਾਨਣੀ ਰਾਤ ਦਾ ਚੰਦ, ਉਹ ਉਦੋਂ ਦੂਰੋਂ ਬਹੁਤ ਸੋਹਣਾ ਲੱਗਦਾ ਹੈ, ਪਰ ਜਦੋਂ ਅਸੀਂ ਟੈਲੀਸਕੋਪ ਨਾਲ ਦੇਖਦੇ ਹਾਂ ਤਾਂ ਚੰਦ 'ਤੇ ਕਈ ਖੱ ਖੱਡਾਂ ਅਤੇ ਦਾਗ ਹਨ, ਪਰ ਫਿਰ ਵੀ ਅਸੀਂ ਉਸ ਚੰਨ ਦਾ ਚਾਨਣ ਨੂੰ ਆਪਣਾ ਸਰੋਤ ਮੰਨਦੇ ਹਾਂ। ਇਸੇ ਤਰ੍ਹਾਂ ਸਾਡੀ ਜ਼ਿੰਦਗੀ ਵਿੱਚ ਵੀ ਕਈ ਖੱਡਾਂ, ਦਾਗ ਅਤੇ ਨਾਕਾਮੀਆਂ ਹੋ ਸਕਦੀਆਂ ਹਨ, ਪਰ ਲੋਕ ਤੁਹਾਨੂੰ ਉਸ ਰੌਸ਼ਨੀ ਲਈ ਯਾਦ ਕਰਨਗੇ ਜੋ ਤੁਸੀਂ ਦੂਜਿਆਂ ਲਈ ਫੈਲਾਈ। ਤੁਹਾਡੇ ਜ਼ਖਮ ਤੁਹਾਨੂੰ ਕਮਜ਼ੋਰ ਨਹੀਂ ਬਣਾਉਂਦੇ, ਉਹ ਤਾਂ ਤੁਹਾਨੂੰ ਤੁਹਾਡੀ ਤਾਕਤ ਦੀ ਨਿਸ਼ਾਨੀ ਹਨ, ਕਿਉਂਕਿ ਜਿਹੜਾ ਇਨਸਾਨ ਮੁਸ਼ਕਲਾਂ ਵਿੱਚੋਂ ਲੰਘ ਕੇ ਵੀ ਖੜ੍ਹਾ ਹੋ ਜਾਂਦਾ ਹੈ, ਉਹੀ ਕਿਸੇ ਨਾ ਕਿਸੇ ਦੀ ਪ੍ਰੇਰਨਾ ਸਰੋਤ ਬਣਦਾ ਹੈ। ਅੱਜ ਤੁਸੀਂ ਥੱਕੇ ਹੋ ਸਕਦੇ ਹੋ, ਡਿੱਗੇ ਹੋ ਸਕਦੇ ਹੋ, ਪਰ ਰੁਕਣਾ ਨਹੀਂ। ਯਾਦ ਰੱਖੋ, ਦਰਿਆ ਦੇ ਰਾਹ ਵਿੱਚ ਚਟਾਨਾਂ ਆਉਂਦੀਆਂ ਹਨ, ਪਰ ਪਾਣੀ ਕਦੇ ਨਹੀਂ ਰੁਕਦਾ। ਉਹ ਆਪਣਾ ਰਸਤਾ ਖੁਦ ਬਣਾ ਲੈਂਦਾ ਹੈ। ਤੁਸੀਂ ਵੀ ਉਹ ਪਾਣੀ ਬਣੋ। ਹਾਲਾਤ ਚਾਹੇ ਜਿਹੜੇ ਵੀ ਹੋਣ, ਆਪਣਾ ਸਫ਼ਰ ਹਮੇਸ਼ਾ ਜਾਰੀ ਰੱਖੋ। ਇੱਕ ਦਿਨ ਲੋਕ ਤੁਹਾਨੂੰ ਕਹਿਣਗੇ, ਤੇਰੇ ਕਰਕੇ ਮੈਂ ਹਾਰ ਨਹੀਂ ਮੰਨੀ। ਤੇ ਦੋਸਤ, ਇਸ ਤੋਂ ਵੱਡੀ ਕਾਮਯਾਬੀ ਕੋਈ ਨਹੀਂ। ਦੋਸਤੋ, ਕਈ ਵਾਰ ਅਸੀਂ ਸੋਚਦੇ ਹਾਂ ਕਿ ਜ਼ਿੰਦਗੀ ਸਾਡੇ ਨਾਲ ਇੰਨੀ ਮੁਸ਼ਕਲ ਕਿਉਂ ਹੈ, ਪਰ ਸੱਚ ਇਹ ਹੈ ਕਿ ਜ਼ਿੰਦਗੀ ਹਮੇਸ਼ਾ ਉਸ ਨੂੰ ਹੀ ਇਮਤਿਹਾਨ ਦਿੰਦੀ ਹੈ ਜਿਸ ਵਿੱਚ ਕੁਝ ਵੱਡਾ ਕਰਨ ਦੀ ਤਾਕਤ ਹੁੰਦੀ ਹੈ। ਪਹਾੜ ਚੜ੍ਹਨ ਵਾਲੇ ਨੂੰ ਸਭ ਤੋਂ ਵੱਧ ਹਵਾ ਉਚਾਈ 'ਤੇ ਲੱਗਦੀ ਹੈ, ਪਰ ਉਹੀ ਹਵਾ ਉਸ ਨੂੰ ਮਜ਼ਬੂਤ ਕਰਦੀ ਹੈ। ਇਸੇ ਤਰ੍ਹਾਂ ਜਦੋਂ ਤੁਸੀਂ ਜ਼ਿੰਦਗੀ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋ, ਉਹ ਤੁਹਾਨੂੰ ਕਮਜ਼ੋਰ ਕਰਨ ਦੇ ਲਈ ਨਹੀਂ, ਸਗੋਂ ਮਜ਼ਬੂਤ ਬਣਾਉਣ ਲਈ ਆਉਂਦੀਆਂ ਹਨ। ਅੱਜ ਜੋ ਤਕਲੀਫ ਤੁਸੀਂ ਸਹਿ ਰਹੇ ਹੋ, ਉਹ ਕੱਲ੍ਹ ਤੁਹਾਡੀ ਤਾਕਤ ਬਣੇਗੀ। ਅੱਜ ਜੋ ਹੰਝੂ ਵਗ ਰਹੇ ਨੇ, ਉਹ ਤੁਹਾਡਾ ਫਿਊਚਰ ਹੰਝੂ ਪੂੰਝਣ ਲਈ ਹੋਰਾਂ ਦਾ ਹੌਸਲਾ ਬਣਨਗੇ। ਅੱਜ ਜੋ ਤੁਸੀਂ ਤਕਲੀਫ ਸਹਿ ਰਹੇ ਹੋ, ਉਹੀ ਤੁਹਾਡੀ ਕੱਲ੍ਹ ਤਾਕਤ ਬਣੇਗਾ। ਹਮੇਸ਼ਾ ਯਾਦ ਰੱਖੋ, ਮੁਸ਼ਕਲ ਹਾਲਾਤ ਕਿਸੇ ਵੀ ਇਨਸਾਨ ਦੀ ਮੰਜ਼ਿਲ ਨੂੰ ਰੋਕ ਨਹੀਂ ਸਕਦੇ, ਜਦ ਤੱਕ ਉਹ ਇਨਸਾਨ ਖੁਦ ਹਾਰ ਨਹੀਂ ਮੰਨਦਾ। ਤੁਸੀਂ ਰੁਕ ਸਕਦੇ ਹੋ, ਸਾਹ ਲੈ ਸਕਦੇ ਹੋ, ਪਰ ਹਾਰ ਕਦੇ ਨਹੀਂ ਮੰਨ ਕਦੇ ਨਹੀਂ ਮੰਨੋਗੇ। ਤੁਹਾਡੀ ਕਹਾਣੀ ਇੱਕ ਦਿਨ ਕਿਸੇ ਨਾ ਕਿਸੇ ਹੋਰ ਲਈ ਹੌਸਲਾ ਬਣੇਗੀ। ਇਸ ਲਈ ਆਪਣਾ ਸਫ਼ਰ ਰੋਕਣਾ ਨਹੀਂ, ਕਿਉਂਕਿ ਜਿਹੜਾ ਚੱਲਦਾ ਰਹਿੰਦਾ ਹੈ, ਉਹੀ ਮੰਜ਼ਿਲ ਤੱਕ ਪਹੁੰਚਦਾ ਹੈ। ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਉਸ ਬੀਜ ਵਾਂਗ ਹੋ। ਮੁਸ਼ਕਲਾਂ, ਨਾਕਾਮੀਆਂ ਅਤੇ ਰੁਕਾਵਟਾਂ ਤੁਹਾਨੂੰ ਦਬਾਉਣ ਦੀ ਕੋਸ਼ਿਸ਼ ਕਰਦੀਆਂ ਹਨ, ਪਰ ਇਹ ਸਭ ਤੁਹਾਨੂੰ ਖਤਮ ਕਰਨ ਲਈ ਨਹੀਂ, ਸਗੋਂ ਤੁਹਾਨੂੰ ਮਜ਼ਬੂਤ ਬਣਾਉਣ ਲਈ ਹੁੰਦੀਆਂ ਹਨ। ਹਮੇਸ਼ਾ ਯਾਦ ਰੱਖੋ, ਤੁਸੀਂ ਜਿਸ ਹਾਲਾਤ ਵਿੱਚ ਵੀ ਹੋ, ਉਹ ਤੁਹਾਡਾ ਅੰਤ ਨਹੀਂ ਹੈ, ਉਹ ਤੁਹਾਡੀ ਨਵੀਂ ਸ਼ੁਰੂਆਤ ਹੈ। ਆਪਣੀ ਛੋਟੀਆਂ-ਛੋਟੀਆਂ ਕੋਸ਼ਿਸ਼ਾਂ ਜਾਰੀ ਰੱਖੋ, ਕਿਉਂਕਿ ਇੱਕ ਦਿਨ ਇਹੀ ਕੋਸ਼ਿਸ਼ਾਂ ਤੁਹਾਨੂੰ ਉਸ ਮੁਕਾਮ 'ਤੇ ਲੈ ਜਾਣਗੀਆਂ ਜਿੱਥੇ ਤੁਸੀਂ ਅੱਜ ਸੋਚ ਵੀ ਨਹੀਂ ਸਕਦੇ। ਹਾਂਜੀ ਦੋਸਤੋ, ਤਾਂ ਮੇਰੀ ਅੱਜ ਦੀ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਣਾ, ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤਦ ਤੱਕ ਦੇ ਲਈ ਬਾਏ ਬਾਏ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਵੀਡੀਓ ਦੇ ਨਾਲ।